ਗੱਡੀ ਤੱਕ ਜਾਣ ਦੀ ਹਿੰਮਤ ਨਹੀਂ ਹੈਗੀ, ਇੰਨਾ ਜ਼ਿਆਦਾ ਤੇਜ਼ ਮੀਂਹ ਆ। ਉਹ ਜੀ ਅੱਜ ਸਾਡੇ ਘਰੇ ਬਣੇ ਆ ਭਟੂਰੇ। ਇਹ ਰੈਸਿਪੀ ਬਹੁਤ ਵਧੀਆ, ਬਹੁਤ ਸੌਖੇ ਤਰੀਕੇ ਨਾਲ ਬਣਦੇ ਆ ਇਹ। ਪਿੱਛੇ ਥੋੜ੍ਹਾ ਜਿਹਾ ਹਜੇ ਲੰਘ ਲੈਣ ਦੇ ਗੱਡੀ, ਜੇ ਬਾਹਰ ਤੇ ਹੋ ਗਈ ਫੇਰ ਵੀ ਦੇਖ ਕੇ ਗੱਡੀ। ਭੱਜੇ, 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 ਦੇਖੀਂ ਚਿੜੀਆਂ। ਉਹ ਦੇਖ, ਇਹ ਉਹਦੇ ਵੀ ਚਿੜੀ ਰਹਿੰਦੀ ਐ। ਆਹ ਚਿੜੀ ਦਾ ਘਰ ਆਹ ਵਾਲਾ, ਆਹ ਵਾਲਾ। ਇੱਧਰ ਵੀ ਐ, ਤੈਨੂੰ ਹੋਰ ਦਿਖਾਵਾਂ। ਉਹ ਦੇਖੀਂ ਇੱਕ ਉਹ ਵਾਲਾ, ਇਹ ਉਹ ਦੇਖ। ਲੋ ਜੀ, ਜਗਾਵਾਂ ਉਹੀ ਪੁਰਾਣੀਆਂ ਨੇ, ਪਰ ਬੱਚਾ ਆਪਣੇ ਨਾਲ ਨਵਾਂ ਅੱਜ। ਇੱਧਰ ਦੇਖੀਂ ਪੁੱਤ, ਓ ਲੱਡੂ, ਅਰੇ ਮੇਰੇ ਹੱਥ 'ਚ ਕਿਆ ਆ? ਫੜ ਲੈ, ਲੈ, ਆ ਵੀ ਲੈ ਲੈ। ਹਾਂ। ਲੋ ਜੀ, ਇੱਧਰ ਨੂੰ ਸਿਰਫ ਪੈਦਲ ਤੇ ਸਾਈਕਲ ਵਾਲੇ ਲੰਘ ਸਕਦੇ ਆ ਤੇ ਪਾਰਕ ਦਾ ਖੁੱਲ੍ਹਣ ਦਾ ਸਮਾਂ ਸਵੇਰੇ 6 ਤੋਂ ਰਾਤ ਦੇ 10 ਵਜੇ ਤੱਕ। ਪਾਰਕ ਬਹੁਤ ਵੱਡੀ ਆਪਣੀ ਇਹ। ਆਪਣੀ ਵੀਡੀਓ ਦੇਖ ਰਹੇ ਹੁਣ ਸਾਰੇ ਭਰਾਵਾਂ ਨੂੰ, ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਇੱਕ ਨਵੇਂ ਬਲੌਗ 'ਚ ਤੁਹਾਡਾ welcome ਆ। ਬੱਚੇ, ਰਸਮ ਗਈ ਹੋਈ ਹੈ ਸਕੂਲ, ਜੋਬਨ ਘਰੇ ਪਿਆ ਸੁੱਤਾ, ਗੁਰਨਾਜ਼ ਆਈ ਵੀ ਸਾਡੇ ਕੋਲ ਕਈ ਦਿਨਾਂ ਦੀ। ਹੁਣ ਇਹਨੂੰ ਘੁਮਾਉਣ ਲੈ ਕੇ ਆਇਆ ਸੀ ਪਾਰਕ ਵੱਲ। ਮੈਂ ਤਾਂ ਸੈਰ ਕਰਨ ਆਉਂਦਾ ਹੀ ਆ, ਨਾਲ ਇਹਨੂੰ ਵੀ ਲੈ ਆਇਆ ਮੈਂ। ਕਰ ਦੋ ਸਲੂਟ, ਬਾਏ ਬਾਏ ਕਰ ਦੋ। ਹਾਂ। ਕਰਤਾ, ਕਰਤਾ। ਚਾਓ, ਚਾਓ। ਖੇਡਣਾ ਜੇ ਹੁਣ ਪਾਣੀ 'ਚ? ਖੇਡ ਲੈ, ਲਾ ਲਾ ਚਾਅ ਤੂੰ ਵੀ ਆਪਣਾ। ਖੇਡ ਲੈ, ਮਨ ਮਣਾ ਮਨ, ਕਿਆ ਕਹਿੰਦੇ ਨੇ ਉਹ, ਚਾਅ ਪੂਰਾ ਕਰ। ਕਹਿ ਚਾਚਾ, ਕਹਿ ਦੇ ਚਾਚਾ, ਚਾਚਾ ਕਹਿ ਦੇ, ਚਾਚਾ। ਹਾਂ, ਚਾਚਾ ਕਹਿ ਦੇ। ਕਹਿਣਾ ਨਹੀਂ ਚਾਚਾ? ਕਾਜਾ, ਕਾਜਾ। ਇਹ ਆਏ ਗਰਦਨਾਂ ਘੁਮਾਉਣ ਲੱਗ ਗਿਆ ਬਾਈ ਹੁਣੀ, ਹੁਣੀ, ਹੁਣੀ ਬਦਮਾਸ਼ੀਆਂ ਮਾਰਨ ਲੱਗ ਗਿਆ ਇਹ ਹੁਣੀ। ਹਾਂ, ਲੱਤਾਂ ਮਾਰੂੰਗਾ ਮੇਰੇ ਹੁਣ ਤੂੰ, ਹੈਂ? ਆ ਇੱਕ ਹੋਰ ਮਾਰਤੀ। ਆਏ ਹਾਏ ਹਾਏ ਹਾਏ। ਗੁਰਵੀਰ, ਧਿਆਨ ਨਾਲ ਪੁੱਤ, ਧਿਆਨ ਨਾਲ, ਐਦਾਂ ਨਹੀਂ, ਆਰਾਮ ਨਾਲ, ਹਾਂ। ਕੌਣ ਆ ਇਹ? ਕੌਣ ਆ ਇਹ?
ਓਏ, ਐ ਤੂੰ ਕਹਿੰਦਾ ਤਾਂ।
ਪਤਾ, ਜਾਣ ਕੇ ਕਰਦਾ, ਫੁਕਰਾ ਹੋ ਜਾਂਦਾ ਫਿਰ ਇਹ।
ਹਾਂ, ਮੇਰਾ ਵੀਰਾ ਆ ਗਿਆ, ਮੇਰਾ ਵੀਰਾ ਆ ਗਿਆ।
ਹੈਂ? ਛੋਟਾ ਵੀਰ ਜੀ ਹੈ। ਕੌਣ ਆ ਇਹ?
ਛੋਟਾ ਵੀਰ ਜੀ ਹੈ।
ਆ ਦੇਖਿਓ।
ਹਾਂ, ਕਿਆ ਦਿਖਾਵਾਂ?
ਆ ਦੇਖੋ, ਹੱਥ ਛੋੜਿਆ ਹੈ।
ਹਾਂ।
ਉਹਨੂੰ ਕਹਿੰਦਾ ਕਿਆ ਖਾਣਾ, ਮੂੰਹ ਅੱਡ, ਉਹਨੇ ਕਿਆ ਖਾਣਾ ਹੁਣ?
ਕਿਆ ਖਿਲਾਉਣਾ ਤੈਨੂੰ ਦੱਸ, ਕਿਆ ਖਿਲਾਉਣਾ?
ਖਿਲਾਉਣਾ ਨਹੀਂ, ਕਹਿੰਦਾ ਤੂੰ ਕੀ ਖਾਂਦਾ, ਮੂੰਹ ਅੱਡ ਦਿਖਾ।
ਅੱਛਾ, ਉਹ ਐਂ ਕਰਦਾ ਤਾਂ, ਠੀਕ ਹੈ, ਠੀਕ ਹੈ। ਲੋ ਜੀ, ਰਸਮ ਨੂੰ ਲਿਆਂਦਾ ਸਕੂਲ ਤੋਂ, ਹੁਣ ਦੋਹੇ ਭੈਣਾਂ ਬੈਠੀਆਂ ਇਕੱਠੀਆਂ ਹੋਈ। ਘੜੀ 'ਚ ਇਹ ਇੱਕਾ ਹੋ ਜਾਂਦਾ ਇਹਨਾਂ ਦਾ, ਘੜੀ 'ਚ ਕੁਛ ਹੋ ਜਾਂਦਾ ਇਹਨਾਂ ਦਾ। ਰਸਮ ਤਾਂ ਜੀ ਠੀਕ ਆ, ਉਹ ਜ਼ਿਆਦਾ ਪ੍ਰਧਾਨ ਬਣਦਾ ਉਧਰਲਾ ਹਜੇ। ਰਸਮ ਨਾਲ ਤਾਂ ਸੋਹਣਾ ਖੇਡਦੀ ਆ। ਹੁਣ ਖਾਈਏ ਰੋਟੀ। ਰੋਟੀ ਖਾਣੀ ਪੈਣੀ ਅੱਜ। ਆਜੋ, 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 ਰੋਟੀ ਖਾਣੀ ਆ, ਰੋਟੀ। ਨਿਆਣੇ ਨਾ ਰੋਟੀ ਦੇ ਨਾਲ ਤਾਂ ਬੁੱਲ ਤੇਰਦੇ ਵੀ ਪਤਾ ਨਹੀਂ ਕਿਆ ਹੋ ਗਿਆ ਹੁੰਦਾ। ਪਾਸਤਾ ਦੇ ਦਿਓ, ਮੈਗੀ ਦੇ ਦਿਓ ਇਹਨਾਂ ਨੂੰ, ਫੇਰ ਖੁਸ਼ ਆ ਇਹ। ਤਾਊ ਕਿ ਨਹੀਂ ਚੱਲਿਆ ਅੱਜ ਇਹ? ਹਾਂ, ਕਿ ਉਧਰ ਵੀ ਦਰਸ਼ਨ ਦੇ ਆਵਾਂ, ਹਨਾ ਵੀ? ਖੜ ਜਾ, ਖੜ ਜਾ, ਤੂੰ ਖੜ ਜਾ, ਘੂਰਦਾ ਮੈਨੂੰ। ਉਹ ਜੀ, ਹੁਣ ਹੋ ਗਿਆ ਆਪਣਾ ਕੰਮ ਦਾ ਟਾਈਮ। ਹੁਣ ਚੱਲੀਏ ਕੰਮ ਤੇ, ਲਾ ਕੇ ਆਈਏ 8 ਘੰਟੇ। ਹਾਂ ਪੁੱਤ, ਮੇਰੀ ਗੱਲ ਸੁਣੋ ਯਾਰ ਪਹਿਲਾਂ। ਹੈਂ? ਸ਼ਾਨੂ ਦੇ ਘਰੇ ਜਾਣਾ? ਫਿਰ ਪਹਿਲਾਂ ਦੱਸਦਾ ਪੁੱਤ, ਮੈਂ ਤੈਨੂੰ ਲੈ ਜਾਂਦਾ। ਚੱਲ ਹੁਣ ਬਾਅਦ ਚ ਜਾਊਂਗਾ, ਠੀਕ ਆ? ਮੈਨੂੰ ਪਤਾ ਨਹੀਂ ਤਾਂ ਪੁੱਤ ਜਾਣਾ। ਲੋ ਜੀ, ਕੰਮ ਤੋਂ ਹੁਣੇ ਘਰੇ ਆਏ ਆ। ਰਾਤ ਦੇ ਤਕਰੀਬਨ 10:30 ਹੋ ਗਏ ਤੇ 10:30 ਵਜੇ ਇਹ ਦੋਹੇ ਬੰਦੇ ਜਾਗਦੇ ਹੁੰਦੇ ਆ। ਇਹ ਉੱਠਦੀ ਆ ਸ਼ਾਮ ਨੂੰ 8 ਵਜੇ, ਉਹ ਉੱਠਦਾ 6 ਵਜੇ। ਬੇਟਾਈਮੇ ਸੌਂਦੇ ਆ ਸ਼ਾਮ ਜਿਹੇ ਨੂੰ ਤੇ ਬੇਟਾਈਮੇ ਫਿਰ ਰਾਤ ਨੂੰ ਸੌਂਦੇ ਆ ਇਹ। ਹੁਣ ਇਹਨਾਂ ਨੇ ਰਾਤ ਨੂੰ 11:30, 12 ਵਜੇ ਪੈਣਾ ਹਜੇ ਮੇਰੇ ਨਾਲ। ਆ ਜਾ ਜੀ। ਅਗਲਾ ਦਿਨ ਚੜ੍ਹ ਪਿਆ। ਕੱਲ੍ਹ ਫਿਰ ਵਲੌਗ ਬਣਿਆ ਨਹੀਂ ਚੰਗੀ ਤਰ੍ਹਾਂ ਤੇ ਹੁਣ ਪੀਣੀ ਚਾਹ ਆਪਾਂ ਨੇ, ਬਾਕੀ ਨੇ ਤਾਂ ਪੀ ਲਈ, ਮੈਂ ਹੀ ਰਹਿਣਾ। ਆ ਗੁਰਨਾਜ਼ ਦਾ ਦੁੱਧ ਠੰਡਾ ਹੋਣਾ ਪਾਇਆ ਵਾ, ਭਾਂਡੇ ਵੀ ਉੱਦੇ ਪਏ ਆ ਤੇ ਬਾਹਰ ਅੱਜ ਪੈ ਰਿਹਾ ਮੀਂਹ ਮਾਰੋ ਮਾਰ। ਮੌਸਮ ਪੂਰਾ ਚਿੱਲ ਹੋਇਆ ਪਿਆ ਅੱਜ। ਉਧਰਲੀ ਸਾਈਡ ਨੂੰ ਮੀਂਹ ਜ਼ਿਆਦਾ ਹਜੇ ਪਰਾਂ ਨੂੰ, ਪਹਾੜਾਂ ਵੱਲ ਨੂੰ। ਬਿਸਕੁਟ ਦੇ ਦੀਂ ਮੈਨੂੰ ਨਾਲ। ਲੋ ਜੀ, ਬ੍ਰੇਕਫਾਸਟ ਰੈਡੀ ਆਪਣਾ। ਕਿੱਦਾਂ ਜੀ, ਲੇਗੋਆਂ ਨਾਲ ਖੇਡ ਹੁੰਦਾ, ਲੇਗੋਆਂ ਨਾਲ, ਬੱਲੇ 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 ਬੱਲੇ। ਉਹ ਲੇਗੋਆਂ ਨਾਲ ਖੇਡ ਹੁੰਦਾ। ਲੋ ਜੀ, ਹੁਣ ਚੱਲੇ ਆਪਾਂ ਮਾਰਕੀਟ। ਆਪਣੇ ਘਰੇ ਮੁੱਕ ਗਿਆ ਦੁੱਧ, ਕੁਛ ਨਾ ਕੁਛ ਮੁੱਕ ਹੀ ਰਹਿੰਦਾ ਘਰੇ। ਮਾਰਕੀਟ ਨੇੜੇ ਹੋਣ ਦਾ ਚੱਲ ਫਾਇਦਾ ਵੀ ਨੁਕਸਾਨ ਵੀ ਹੈ। ਹੁਣ ਚੱਲਦੇ ਆ, MD ਦੁੱਧ ਜਾ ਕੇ ਲੈ ਕੇ ਆਉਣਾ ਤੇ ਜੋਬਨ ਨਾਲ ਲੱਗ ਗਿਆ। ਹੁਣ ਜੋਬਨ ਨੂੰ ਖੇਡ ਦਵਾਉਣੀ ਪੈਣੀ ਕੋਈ। ਜਾਣਾ ਤਾਂ ਵੀ?
ਲਾ ਦੇ ਉਹਨੂੰ ਚਾਰਜ।
ਚੱਲ ਫਿਰ ਚੱਲੀਏ। ਉਹ ਜੀ, ਸਾਡਾ ਜੋਬਨ ਚੱਲਿਆ ਸਪੇਦਾ ਕਰਨ।
ਇਹ ਫਰੇਦੋ ਆ, ਮੈਂ ਤੈਨੂੰ ਕਿਹਾ ਤਾਂ ਪਾ ਲਾ, ਜਦ ਤਾਂ ਪਾਇਆ ਨਹੀਂ। ਮੌਸਮ ਬੜਾ ਖਰਾਬ ਹੋਇਆ ਵਾ। ਇੰਡੀਆ ਫੋਨ ਕਰਿਆ, ਇੰਡੀਆ ਵੀ ਸਾਡੀਆਂ ਟੀਨਾਂ ਟੂਨਾਂ ਪੱਟਤੀਆਂ ਸਾਰੀਆਂ, ਨੁਕਸਾਨ ਹੋ ਗਿਆ ਉੱਥੇ ਵੀ ਵਾਹਵਾ। ਟੀਨਾਂ ਬਟੀਨਾਂ ਗਿਰ ਕੇ ਟੀਨਾਂ ਨੇ ਨੁਕਸਾਨ ਕਰਤਾ ਇੰਡੀਆ ਵੀ, ਸਾਰਾ ਸ਼ੈੱਡ ਸ਼ੁੱਡ ਪੱਟਤਾ ਆਪਣਾ। ਚਲੋ, ਉਹ ਵੀ ਰਿਪੇਅਰ ਕਰਾਉਣਾ ਪੈਣਾ। ਚਾਬੀ ਤਾਂ ਹੈ ਨਹੀਂ ਜੋਬਨ ਗੱਡੀ ਦੀ। ਹੈਗੀ, ਹੈਗੀ, ਖੜ ਜਾ। ਲੋ ਜੀ, ਐਮਡੀ ਪਹੁੰਚ ਚੁੱਕੇ ਆਪਾਂ। ਕਰੇਲੋ ਕੱਢ ਲਈ ਆ ਤੇ ਇੱਧਰ ਜੋਬਨਦੀਪ ਆ। 5 ਯੂਰੋ ਤਾਂ ਮੇਰੇ ਕਨਫਰਮ ਆ ਜਿਹੜੇ ਲੱਗਣੇ ਲੱਗਣੇ ਆ, ਕਿਉਂਕਿ ਜੋਬਨ ਨਾਲ ਆ ਗਿਆ। ਲੋ ਜੀ, ਰਸਮ ਦਾ ਸਮਾਨ ਹੋ ਗਿਆ ਪੂਰਾ। ਰਸਮ ਦਾ ਜਾਣਾ ਕੱਲ੍ਹ ਸਕੂਲ ਦਾ ਟੂਰ ਆ, ਉਹਦੇ ਬਾਅਦ ਸਮਾਨ ਲਿਆ ਥੋੜ੍ਹਾ ਜਿਹਾ, ਲੈ ਸੈਂਡਵਿਚ ਜੇ, ਆ ਲੈ ਮਰਗਰੀਤੇ ਜੇ। ਤੇ ਉੱਤੇ ਸ਼ਾਮ ਹੋ ਜਾਣੀ ਉਹਨੂੰ, 7-8 ਵੱਜ ਜਾਣੇ ਸ਼ਾਮ ਦੇ ਕੱਲ੍ਹ ਨੂੰ ਆਉਣ ਦੀ ਨੂੰ ਉਹਨੂੰ। ਖਾਣ ਵਾਸਤੇ ਬਿਸਕੁਟ ਪਏ ਘਰੇ। ਆ ਜੋਬਨ, ਇੱਧਰ ਨੂੰ ਓਏ, ਇੱਧਰ ਨੂੰ ਆਏ ਪੁੱਤ। ਕੋਈ ਜੋਬਨ ਦੀ ਖੇਡ ਮਿਲੀ ਨਹੀਂ ਇੱਥੋਂ। ਹੁਣ ਇੱਥੋਂ ਆਏ, ਪਤਾ ਨਹੀਂ ਕਿਹੜਾ ਪਾਸਕੁਆ, ਨੋਵੋ ਦੀ ਪਾਸਕੁਆ ਲੈਣਾ ਇਹਨੇ। ਤੇ ਮੌਸਮ ਯਾਰ ਬਹੁਤ ਖਰਾਬ ਹੋ ਗਿਆ, ਛੇਤੀ ਛੇਤੀ ਘਰੇ ਚੱਲੀਏ। ਇੱਕ ਚੀਜ਼ ਅਸੀਂ ਫੇਰ ਭੁੱਲੇ ਉੱਧਰ, ਉਹ ਫੇਰ ਦੁਬਾਰਾ ਐਕਣੀ। ਆ ਜਾ ਪੁੱਤ ਹੁਣ, ਆ ਜਾ, ਆ ਜਾ। ਜੋ ਅਸੀਂ ਦੁੱਧ ਕੱਢਣ ਆਏ ਤੇ ਫਰੈਸ਼ ਦੁੱਧ, ਤੇ ਬਾਹਰ ਜਲ ਥਲ ਹੋ ਗਿਆ ਮਿੰਟੋ ਮਿੰਟੀ। ਵਾਹਵਾ ਮੀਂਹ ਆ ਗਿਆ, ਮੌਸਮ ਇੱਕਦਮ ਖਰਾਬ ਹੋ ਗਿਆ। ਐਦਾਂ ਹੀ ਇੰਡੀਆ ਖਰਾਬ ਹੋਇਆ, ਅੱਜ ਉਰੇ ਖਰਾਬ ਹੋ ਗਿਆ। ਕੱਲ੍ਹ ਇੰਡੀਆ ਫੱਟੇ ਚਕਾ ਤਾ ਮੀਂਹ ਨੇ, ਕਹਿੰਦੇ ਹਨੇਰੀ ਬਹੁਤ ਚੱਲੀ। ਜੋਬਨ, ਲੋ, ਇੱਧਰ ਪਾਓ 2 ਯੂਰੋ, ਚੱਕੋ ਤੇ ਇਹਨੂੰ ਖੋਲੋ ਤੇ ਇੱਥੇ ਲਾਓ ਬੋਤਲ ਤੇ ਦੁੱਧ ਰੈਡੀ ਹੈ। 1 ਯੂਰੋ 'ਚ 1 ਲੀਟਰ ਭਰਦਾ। ਆਪਾਂ ਨੇ ਪਏ 2 ਯੂਰੋ, ਇਹ ਬੋਤਲ ਪੂਰੀ ਭਰ ਜਾਣੀ, 2 ਲੀਟਰ ਦੀ ਬੋਤਲ ਆ ਇਹ। ਦੁਬਾਰਾ ਫਿਰ ਦੱਬਣਾ ਪੈਣਾ। ਗੱਡੀ ਤੱਕ ਜਾਣ ਦੀ ਹਿੰਮਤ ਨਹੀਂ ਹੈਗੀ, ਇੰਨਾ ਜ਼ਿਆਦਾ ਤੇਜ਼ ਮੀਂਹ ਹੈ। ਖੜ ਜਾ ਤੂੰ, ਖੜ ਜਾ ਤੂੰ, ਖੜ ਜਾ ਖਰਾਮੀ। 5 ਸਕਿੰਟ ਮਸੀਂ ਲੱਗੇ ਹੋਣੇ ਆ ਉੱਥੋਂ ਗੱਡੀ ਤੱਕ ਆਉਣ ਲੱਗੇ। ਪੂਰਾ ਭਿਉਂਦਾ ਮੈਨੂੰ ਐਨ, ਗੱਡੀ 'ਚ ਵੀ ਪਾਣੀ ਵੜ ਗਿਆ। ਇੰਨਾ ਤੇਜ਼ ਮੀਂਹ ਹੈ ਯਾਰ। ਓਹੋ, ਹੌਲੀ ਹੌਲੀ ਜਾਣਾ ਪੈਣਾ ਘਰ ਨੂੰ ਵੀ। ਆ ਵੀ ਅੜੀ, ਕਿੱਦਾਂ, ਠੀਕ ਆ? ਠੀਕ ਨਹੀਂ? ਕਿਆ ਹੋ ਗਿਆ? ਉਹ ਪੁੱਤ ਮਿਲਿਆ ਹੀ ਨਹੀਂ, ਹੁਣ ਦੋ ਮਾਰਕੀਟਾਂ 'ਚ ਆਏ।
ਲੋ ਵੀ ਹੁਣ ਮੀਂਹ ਹਟਿਆ ਮਾੜਾ ਜਿਹਾ, ਰਸਮ ਨੂੰ ਟਾਈਮ ਮਿਲ ਗਿਆ ਸਕੂਲ ਤੋਂ ਲਿਆਉਣ ਦਾ। ਪ੍ਰਭ ਗੁਣ ਆ ਗਈ ਇੱਧਰ। ਹੁਣ ਚੱਲ ਵੀ ਠੰਡੀ ਠੰਡੀ ਹਵਾ, ਠੰਡ ਹੋ ਗਈ ਇੱਕ ਤਰ੍ਹਾਂ ਦੀ, ਠੰਡ ਵਾਹਵਾ ਹੋ ਗਈ। ਆਹ ਆਹ।
ਅੱਜ ਬਹੁਤ ਠੰਡ ਆ, ਹੁਣ ਮੈਂ ਜੈਕਟ ਲੈ ਕੇ ਆਉਂਗੀ।
ਪਿੱਛੇ ਥੋੜਾ ਜਿਹਾ ਹਜੇ ਲੰਘ ਲੈਣ ਦੇ ਗੱਡੀ। ਜੇ ਬਹਿਰ ਤੇ ਹੋ ਗਈ ਫੇਰ ਵੀ ਦੇਖ ਕੇ ਕੱਢੀ ਦੇ ਹੁੰਦਾ। ਇਹਦਾ ਮਤਲਬ ਇਹ ਨਹੀਂ ਬਹਿਰ ਤੇ ਹੋ ਗਈ ਤੂੰ ਚੱਲ ਪੋ। ਕਈ ਵਾਰ ਗੱਡੀ ਆ ਜੇ ਕਰਦੀ ਆ। ਉਹ ਜੀ ਅੱਜ ਸਾਡੇ ਘਰੇ ਬਣੇ ਆ ਭਟੂਰੇ। ਇਹ ਰੈਸਪੀ ਬਹੁਤ ਵਧੀਆ, ਬਹੁਤ ਸੌਖੇ ਤਰੀਕੇ ਨਾਲ ਬਣਦੇ ਆ ਇਹ। ਉਹ ਮੈਂ ਹੁਣ ਇਹ ਬਲੌਗ 'ਚ ਨਹੀਂ ਪਾਉਣਾ, ਅਗਲੇ ਬਲੌਗ 'ਚ ਪਾਉਂਗਾ। ਉਹ ਸਟਾਰਟਿੰਗ 'ਚ ਦੱਸਿਆ ਨਹੀਂ ਤੁਹਾਨੂੰ ਅਸੀਂ। ਮਾਰਕੀਟ ਤੋਂ ਮਿਲਦੀ ਕੀ ਚੀਜ਼, ਉਹਦੇ ਬਣਦੇ ਆ ਇਹ। ਲਿਆਓ ਬਈ ਖਾਈਏ ਹੁਣ ਇਹਨਾਂ ਨੂੰ। ਮੀਂਹ ਪੈਂਦਾ ਹੋਵੇ ਤੇ ਇਦਾਂ ਦਾ ਮੌਸਮ ਹੋਵੇ ਤੇ ਨਾਲ ਖਾਣ ਪੀਣ ਨੂੰ ਵਧੀਆ ਮਿਲ ਜਵੇ, ਹੋਰ ਕੀ ਚਾਹੀਦਾ ਆਪਾਂ ਨੂੰ। ਲਓ ਜੀ, ਇੱਕ ਫੋਟੋ ਖਿੱਚੀ ਜਾਵੇ ਇਹਦੀ। ਡਾਕਟਰ ਬੱਸ ਕਰ, ਸਾਰੀਆਂ ਬੋਤਲਾਂ ਭੰਨੀਆਂ ਪਈਆਂ ਤੂੰ। ਹਟ ਜਾ, ਰਹਿਣ ਦੇ ਕਰ। ਹਟ ਜਾ ਪੁੱਤ, ਹਟ ਜਾ। ਕਾਹਤੇ ਕਰਦਾ? ਕਰ ਲਈ ਸੰਨੀ? ਸੰਨੀ ਕਰਕੇ ਖਾਂਦਾ ਬਈ ਮੁੰਡਾ ਸਾਡਾ। ਐਨ ਪੂਰੀ ਸੰਨੀ ਕਰ ਲੈਂਦਾ, ਫੇਰ ਖਾਂਦਾ ਐਨ। ਸ਼ਾਬਾਸ਼, ਵੈਰੀ ਗੁੱਡ। ਹਾਂ, ਚੱਕ ਦੇ ਫੱਟੇ। ਹਾਂ, ਤੁਸੀਂ ਗਾਹ ਕਾਹਦੇ ਪਾਇਆ ਬੰਨਾ? ਹਾਂ, ਤੈਨੂੰ ਕੀ ਚਾਹੀਦਾ ਹੁਣ? ਛੱਡ ਦੇ ਰਸਮ, ਖੇਡੀ ਜਾਣ ਦੇ ਉਹਨੂੰ, ਖੇਡੀ ਜਾਣ ਦੇ। ਲੋ ਜੀ, ਅੱਜ ਦਾ ਵਲੌਗ ਇੰਨਾ ਕੁ ਸੀ। ਉਮੀਦ ਕਰਦੇ ਤੁਹਾਨੂੰ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ ਤੇ
ਸਬਸਕ੍ਰਾਈਬ।
ਚੱਲ ਹੁਣ ਜਾਣਾ ਹੁਣ ਸਕੂਲ ਫਿਰ? ਓਕੇ।
ਨਹੀਂ ਜਾਣਾ ਕੱਲ।
ਬਾਏ ਬਾਏ।
ਸਾਡਾ ਟੂਰ ਜਾਣਾ ਹੈ।
ਉਹ ਹਾਂ ਭਾਈ ਸੱਚ, ਕੱਲ੍ਹ ਨੂੰ ਕਾ ਨਾ ਜੀਤਾ ਜਾਣਾ ਕੱਲ੍ਹ ਨੂੰ ਤਾਂ।
ਹਾਂਜੀ।
ਕੱਲ੍ਹ ਨੂੰ ਜਾਣਾ ਇਹਦਾ ਟੂਰ, ਉਹਦੇ ਵਾਸਤੇ ਇਹਨੂੰ ਸਮਾਨ ਵੀ ਲਿਆਤਾ।
ਨਾ।
ਲਿਆਂਦਾ ਨਹੀਂ ਅਜੇ?
ਨਾ।
ਹਾਂ, ਲਿਆਂਦਾ ਨਹੀਂ, ਲਿਆਂਦਾ ਨਹੀਂ।